ਵਿਸਾਖੀ ਮੌਕੇ ਸੰਗਤਾਂ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਹਨ ਅਤੇ ਐਸਜੀਪੀਸੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਰਧਾਲੂਆਂ ਦਾ ਜਥਾ ਤੇਰਾਂ ਅਪ੍ਰੈਲ ਨੂੰ ਸਵੇਰੇ ਅੱਠ ਵਜੇ ਰਵਾਨਾ ਕੀਤਾ ਜਾਵੇਗਾ। ਦੱਸ ਦਈਏ ਕਿ ਦਸ ਦਿਨ ਵਾਸਤੇ ਸ਼ਰਧਾਲੂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਕੇ ਮੁੜ ਭਾਰਤ ਪਹੁੰਚਣਗੇ। ਅਟਾਰੀ ਸਰਹੱਦ ਰਾਹੀਂ ਪਾਕਿਸਤਾਨ ਹੋਣਗੇ ਦਾਖਲ। ਪੰਦਰਾਂ ਸੌ ਪੱਚੀ ਸ਼ਰਧਾਲੂਆਂ ਨੇ ਵੀਜ਼ਾ ਅਪਲਾਈ ਕੀਤਾ ਸੀਗਾ, ਪਰ ਪੰਜ ਸੌ ਛਿਆਨਵੇਂ ਸ਼ਰਧਾਲੂਆਂ ਦੇ ਵੀਜ਼ੇ ਕੱਟੇ ਗਏ, ਜਿਸ ਤੋਂ ਬਾਅਦ ਨੌ ਸੌ ਉਨੱਤੀ ਸ਼ਰਧਾਲੂ ਤੇਰਾਂ ਅਪ੍ਰੈਲ ਸਵੇਰੇ ਅੱਠ ਵਜੇ ਰਵਾਨਾ ਹੋਣਗੇ।
ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਰਜਵੰਤ ਕੌਰ ਹੈ। ਮੈਂ ਸਾਂਗਣਾ ਕਲੋਨੀ ਤੋਂ ਆਈ ਹਾਂ, ਝਬਾਲ ਰੋਡ ਤੋਂ।
ਕਿੰਨੀ ਕੀ ਖੁਸ਼ੀ
ਇਹ ਕੇਟਲੀ ਕੇਟਲੀ ਚਾਹ ਪਾਉਂਦੀ ਨਹੀਂ, ਇਹ ਇਹ ਕੇਟਲੀ ਹੋਰ ਮੰਗਾਈ ਇਹਨਾਂ ਨੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ। ਜੋ ਟੀਵੀ 'ਚ ਵੇਖੀਦਾ ਸੀ, ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ।
ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ, ਖੁਸ਼ੀ ਬਹੁਤ ਹੋ ਰਹੀ ਹੈ। ਹਾਂਜੀ, ਇਕੱਲੇ ਜਾ ਰਹੀ ਹੂੰ ਮੈਂ ਆਪਣੇ ਪਰਿਵਾਰ ਵਿੱਚੋਂ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਿਹਾ ਵੀ ਉਹ ਕਹਿੰਦੇ ਵੀ ਹੌਸਲਾ ਰੱਖੋ, ਮਹਾਰਾਜ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੁਹਾਡੇ ਤੇ ਕਿਰਪਾ ਕਰਨ, ਅਗਲੀ ਵਾਰ ਤੁਹਾਡਾ ਵੀਜ਼ਾ ਮਿਲ ਜੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ?
ਹਾਂਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ?
ਜਿਹੜੇ ਜਿਹੜੇ ਕਰਾਉਣਗੇ ਸੰਗਤ ਲੈ ਕੇ ਜਾਂਦੇ ਆ ਹਾਂਜੀ।
ਕਿੰਨੇ ਦਿਨ ਦਾ ਸਫ਼ਰ ਰਹੇਗਾ? ਕਿੰਨੇ ਦਿਨਾਂ ਦਾ ਸਫ਼ਰ ਰਹੇਗਾ ਇਹ?
ਇਹ ਦਸ ਤੋਂ ਇਹਦੇ ਤੇ ਲਿਖਿਆ ਵਾ, ਦਸ ਤੋਂ ਲੈ ਕੇ।
ਦਿਨ ਦਾ ਸਫ਼ਰ ਰਹੇਗਾ।
ਹਾਂਜੀ।
ਤੇ ਕਦੋਂ ਰਵਾਨਾ ਹੋ ਰਹੇ ਹੋ?
ਉੱਥੋਂ ਉੱਨੀ ਤਰੀਕ ਨੂੰ ਰਵਾਨਾ ਹੋਣਗੇ।
ਇੱਥੋਂ ਕਦੋਂ ਜਾਓਗੇ?
ਇਹ ਤੇ ਤੇਰਾਂ ਤਰੀਕ ਨੂੰ।
ਪੂਰੀ ਖੁਸ਼ੀ ਹੋ ਰਹੀ ਹੈ ਮਨ?
ਹਾਂਜੀ, ਬਿਲਕੁਲ ਖੁਸ਼ੀ ਹੋ ਰਹੀ ਹੈ।
ਪਰਮਜੀਤ ਕੌਰ।
ਕਿੱਥੇ ਜੀ ਆ ਰਹੇ ਹੋ? ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ ਆ, ਹੱਦ ਤੋਂ ਵੱਧ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਐਸਜੀਪੀਸੀ ਦਾ ਕੀ ਸ਼ੁਕਰਾਨਾ ਕਰਨਾ ਚਾਹੋਗੇ?
ਅਸੀਂ ਵੀ ਬਹੁਤ ਸ਼ੁਕਰਾਨਾ ਕਰਾਂਗੇ, ਚਲੋ ਉਹਨਾਂ ਸਾਨੂੰ ਦਰਸ਼ਨ ਕਰਨ ਦੇ, ਉਹਨਾਂ ਸਾਡੇ ਤੇ ਮਿਹਰ ਕੀਤੀ ਜਿਨ੍ਹਾਂ ਨੇ ਅੱਜ ਸਾਨੂੰ ਦਰਸ਼ਨ ਕਰਾਉਣੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਕਦੋਂ ਰਵਾਨਾ ਹੋ ਰਹੇ ਹੋ ਤੇ ਕਦੋਂ ਵਾਪਸੀ?
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮਾਂ ਜੋ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ ਉੱਥੇ ਪਾਕਿਸਤਾਨ ਦੇ ਹਸਨ ਅਬਦਾਲ, ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਸਾਹਿਬ, ਸਾਰੇ ਦਰਸ਼ਨ ਕਰਨ ਜਿੰਨੇ ਹੋਣਗੇ, ਜਿੰਨੇ ਕਰਾਉਣਗੇ ਸਾਰੇ ਕਰਾਂਗੇ ਸੰਗਤ ਦੇ ਨਾਲ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ?
ਕੋਈ ਗੱਲ ਨਹੀਂ, ਨਹੀਂ ਮਿਲਿਆ ਹੌਸਲਾ ਆਉਂਦੀ ਵੀ ਮਿਲ ਜੇਗਾ। ਹੁਣ ਫਿਰ ਗੁਰੂ ਨਾਨਕ ਦੇਵ ਗੁਰਪੁਰਬ ਆ ਜਾਣਾ, ਫਿਰ ਉਹਨਾਂ ਜਥੇ ਨੇ ਜਾਣਾ, ਫਿਰ ਚੱਲ ਜਾਣਗੇ। ਐਸੀ ਕੋਈ ਗੱਲ ਨਹੀਂ, ਇੱਥੇ ਹੌਸਲਾ ਹੀ ਰੱਖਣ ਵਾਲੀ ਗੱਲ ਹੈ, ਕੋਈ ਨਹੀਂ ਡੋਲਣ ਵਾਲੀ ਕੋਈ ਬਾਤ ਨਹੀਂ ਹੈਗੀ ਇਹਦੇ 'ਚ। ਹਾਂਜੀ ਬਸ।
ਮੈਂ ਬੰਦ
ਹਾਂ, ਬਹੁਤ ਸਕੂਨ ਹੈ ਜੀ, ਵਧੀਆ ਬਹੁਤ ਸਕੂਨ ਹੈ। ਪਹਿਲੀ ਵਾਰ ਦਰਸ਼ਨ ਕਰਨੇ ਆ, ਇੰਨੀ ਉਮਰ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਮਹਾਰਾਜ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ। ਚਲ ਸੁਣੀਦਾ ਹੀ ਜਾ ਕੇ, ਹੁਣ ਅੱਖਾਂ ਨਾਲ ਵੇਖਾਂਗੇ ਜਾ ਕੇ, ਟੀਵੀ 'ਚ ਦੇਖੀਦਾ। ਹਾਂਜੀ।
ਜੀ ਬੀਬੀ ਜੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ ਜੀ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ?
ਮਾਨਸਾ ਜ਼ਿਲ੍ਹਾ ਤੋਂ ਜੀ, ਤਾਲ ਆਏ ਤੋਂ ਜੀ।
ਵੀਜ਼ਾ ਮਿਲਿਆ ਪਾਕਿਸਤਾਨ ਦਾ, ਦਰਸ਼ਨਾਂ ਲਈ ਜਾ ਰਹੇ ਹੋ, ਕਿੰਨੀ ਕੁ ਮਨ 'ਚ ਖੁਸ਼ੀ ਹੋ?
ਬਹੁਤ ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋਊਗੇ ਪਾਕਿਸਤਾਨ?
ਪਰਸੋਂ ਨੂੰ ਜੀ।
ਕਿੰਨੇ ਦਿਨ ਦਾ ਇਹ ਸਫ਼ਰ ਰਹੇਗਾ?
ਦਸ ਦਿਨਾਂ ਦਾ ਕਹਿੰਦੇ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ?
ਨਨਕਾਣਾ ਸਾਹਿਬ ਜੀ, ਕਰਤਾਰਪੁਰਾ, ਪੰਜਾ ਸਾਹਿਬ, ਦੋ ਗੁਰਦੁਆਰਾ ਇਹੋ ਜਿਹੇ ਹੋਰ ਨੇ ਜੀ।
ਪਹਿਲੀ ਵਾਰੀ ਜਾ ਰਹੇ ਕਿ ਪਹਿਲਾਂ ਵੀ?
ਪਹਿਲੀ ਵਾਰ, ਪਹਿਲੀ ਵਾਰ ਜਾ ਰਹੇ ਹਾਂ।
ਪਰਿਵਾਰ ਚ ਇਕੱਲੇ ਜਾ ਰਹੇ ਹੋ?
ਇਕੱਲੀ ਜਾ ਰਹੇ ਹਾਂ ਜੀ।
ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ, ਕੀ ਕਹਿਣਾ ਚਾਹੋਗੇ?
ਬਹੁਤ ਅਫਸੋਸੀ ਹੈਗੀ ਹੈ ਜੀ, ਸਾਡੇ ਨਾ ਜਾਂਦੇ ਜੀ, ਨਾ ਕਰਾਇਆ ਸੀ ਜੀ।
ਤੁਸੀਂ ਇਕੱਲੇ ਜਾ ਰਹੇ ਹੋ?
ਹਾਂ, ਇਕੱਲੇ ਜਾ ਰਹੇ ਹਾਂ।
ਸਕੂਨ ਮਿਲ ਰਿਹਾ ਪੂਰਾ?
ਹਾਂਜੀ, ਬਹੁਤ ਜੀ।
ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਆਏ ਜੀ ਮਾਨਸਾ ਜ਼ਿਲ੍ਹਾ।
ਜੇ ਅੱਜ ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋ ਰਹੇ ਹੋ ਪਾਕਿਸਤਾਨ ਦੇ ਲਈ?
ਤੇਰਾਂ ਤਰੀਕ ਨੂੰ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਹੋ?
ਜਿੰਨੇ ਇੱਥੇ ਨਾਨਕ ਦੇ ਧਾਮ ਨੇ ਪਾਕਿਸਤਾਨ 'ਚ, ਸਾਰੇ ਦੇਖਾਂਗੇ ਜੀ।
ਇਕੱਲੇ ਜਾ ਰਹੇ ਹੋ?
ਇਕੱਲੇ ਜਾ ਰਹੇ ਜੀ ਪਰਿਵਾਰ 'ਚੋਂ।
ਪਹਿਲਾਂ ਵੀ ਗਏ ਹੋ ਕਿ ਪਹਿਲੀ?
ਨਾ, ਪਹਿਲੀ ਵਾਰ ਜੀ, ਪਹਿਲੀ ਵਾਰ।
ਕਿੰਨੀ ਕੁ ਮਨ ਨੂੰ ਸਕੂਨ ਮਿਲ ਰਿਹਾ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਪਹਿਲਾਂ ਇੰਡੀਆ ਦੇ ਮੈਂ ਸਾਰੇ ਘੁੰਮਿਆ, ਬਹੁਤ ਸਾਰੇ ਗੁਰੂ ਘਰ ਦੇਖੇ ਨੇ ਚਾਰ ਚਾਰ ਪੰਜ ਪੰਜ ਵਾਰੀ। ਹਜ਼ੂਰ ਸਾਹਿਬ ਜਾਇਆ ਚਾਰ ਪੰਜ ਵਾਰੀ, ਇੱਥੇ ਵੀ ਬਹੁਤ ਵਾਰੀ ਆ ਗਿਆ ਮੈਂ।
ਕਈ ਲੋਕ ਐਸੇ ਵੀ ਜਿਨ੍ਹਾਂ ਨੇ ਅਪਲਾਈ ਕੀਤਾ ਹੈ ਮਗਰ ਉਹਨਾਂ ਦਾ ਵੀਜ਼ਾ ਨਹੀਂ ਆਇਆ ਜੀ।
ਉਹਨਾਂ ਦੇ ਬਾਰੇ ਸਾਨੂੰ ਸਾਨੂੰ ਥੋੜ੍ਹੀ ਜਿਹੀ ਮਹਿਸੂਸੀ ਹੈ ਜੀ ਵੀ ਨਹੀਂ ਆਇਆ, ਸਾਡੇ ਨਾਲ ਜਾਂਦੀਆਂ ਮਾਈਆਂ ਵਿਚਾਰੀਆਂ ਰਹਿ ਗਈਆਂ, ਵਿਚਾਰੀਆਂ ਬੈਠੀਆਂ ਘਰੇ ਝੱਕਦੀਆਂ ਨੇ ਵੀ ਤਾਂ ਵਗ ਗਏ, ਅਸੀਂ ਰਹਿ ਗਏ। ਇੱਕ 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 ਉਰੀ ਪਤਾ ਲੱਗਾ ਸਾਨੂੰ ਆ ਕੇ, ਉਹ ਪਹਿਲਾਂ ਜਾਏ ਕਿਰਾਂ, ਉਹ ਕਹਿੰਦੀ ਵੀ ਮੈਂ ਤਾਂ ਚੱਲ ਜਾਏ, ਤੁਸੀਂ ਜਾਇਓ, ਕਹਿੰਦੀ ਮੈਂ ਹੋਰ ਜਾਵਾਂਗੇ, ਫੇਰ ਬਾਅਦ ਚੱਲਾਂਗੇ ਆਪਾਂ।
ਐਸਜੀਪੀਸੀ ਦਾ ਧੰਨਵਾਦ ਕਰਨਾ ਚਾਹੋਗੇ?
ਹੈਂ ਜੀ?
ਐਸਜੀਪੀਸੀ ਦਾ ਧੰਨਵਾਦ ਕਰਨਾ।
ਐਸਜੀਪੀਸੀ ਵੱਲੋਂ ਵੀਜ਼ਾ।
ਹਾਂ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਬਹੁਤ ਬਹੁਤ ਖੁਸ਼ੀ ਹੈ ਜੀ।